ਇਹ ਉਹੀ ਹੈਗਾ ਹੈ ਟੈਂਪੂ ਆ ਜਿਹਦੇ ਵਿੱਚ ਬੱਚੇ ਬੈਠੇ ਸੀਗੇ ਤੇ ਸ਼੍ਰੀ ਅਸ਼ਵਨੀ ਸ਼ਰਮਾ ਜੀ ਨੇ ਇਹਦੀ ਵੀਡੀਓ ਜਿਹੜੀ ਹੈ ਉਹ ਚਲਾਈ ਸੀਗੀ ਸੋਸ਼ਲ ਮੀਡੀਆ ਤੋਂ ਲੈ ਕੇ। ਇਹ ਆਟੋ ਅਸੀਂ ਫੜ ਲਿਆ। ਇਹਨਾਂ ਦੇ ਕਹਿਣ ਮੁਤਾਬਕ ਇਹ ਕਿ ਉਹ ਕੋਈ ਵੀਡੀਓ ਬਹੁਤ ਪੁਰਾਣੀ ਸੀਗੀ। ਇਹਨਾਂ ਨੇ ਛੱਤ ਜਿਹੜੀ ਹੈ ਚੇਂਜ ਕਰ ਦਿੱਤੀ ਹੈ, ਆਟੋ ਉਹੀ ਹੈ। ਇਹਨਾਂ ਨੇ ਆਪਣੀ ਵੀਡੀਓ ਦੇਖ ਲਈ ਸੀਗੀ ਸੋਸ਼ਲ ਮੀਡੀਆ ਤੇ, ਪਰ ਇਹ ਕੱਲ੍ਹ ਦਾ ਹੀ ਫੋਨ ਕਰੀ ਜਾਣ ਡੇ ਕਿ ਸਰ, ਮੈਂ ਤੁਹਾਨੂੰ ਕੱਲ੍ਹ ਦੱਸਣਾ ਚਾਹੁੰਦਾ ਵੀ ਅਸਲੀਅਤ ਕੀ ਹੈ। ਇਹ ਆਪਣੀ ਗਲਤੀ ਜਿਹੜਾ ਮਹਿਸੂਸ ਕਰ ਰਹੇ ਆ, ਅੱਗੇ ਤੋਂ ਕਹਿੰਦੇ ਕਿ ਆਪਾਂ ਨਹੀਂ ਕਰਦੇ। ਇਸ ਕਰਕੇ ਇਹਨਾਂ ਨੂੰ ਮੈਂ ਇੱਕ ਵਾਰਨਿੰਗ ਦੇ ਰਿਹਾ। ਤੁਹਾਨੂੰ ਅਹਿਸਾਸ ਹੋ ਰਿਹਾ ਕਿ ਤੁਸੀਂ ਇੰਨੇ ਨਹੀਂ ਬਿਠਾਉਣੇ ਬੱਚੇ ਅੱਗੇ ਤੋਂ? ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਗੇ?
ਸਰ, ਮੈਂ ਮੈਸੇਜ ਦੇਣਾ ਚਾਹੁੰਦਾ ਵੀ ਜਿਹੜੇ ਬੱਚੇ ਸਕੂਲ ਦੇ ਘੱਟ ਤੋਂ ਘੱਟ ਲੱਦਣ, ਬਹੁਤੇ ਨਾ ਬਿਠਾਉਣ ਬੱਚੇ, ਤੇ ਜਿਹਨਾਂ ਕੋਲ ਜਾਨੀ ਹਾਦਸਾ ਨਾ
ਹਾਂ, ਇਸ ਕਰਕੇ ਮੈਂ ਅੱਜ ਅਸੀਂ ਸਾਰਿਆਂ ਨੂੰ ਵਾਰਨਿੰਗ ਦੇ ਰਹੇ ਹਾਂ, ਕੋਈ ਚਲਾਨ ਨਹੀਂ ਕਰ ਰਹੇ, ਕਿਉਂਕਿ ਇਹ ਮਾਫੀਆ ਮੰਗ ਰਹੇ ਆ, ਮਹਿਸੂਸ ਕਰ ਰਹੇ ਆ। ਕੁਛ ਗਰਮੀ ਦਾ ਮੌਸਮ ਹੋਣ ਕਰਕੇ ਅਸੀਂ ਬੱਚਿਆਂ ਨੂੰ ਜ਼ਿਆਦਾ ਰੋਕਿਆ ਨਹੀਂ। ਤੇ ਪਲੀਜ਼ ਸਾਰੇ ਪੇਰੈਂਟਸ ਨੂੰ ਤੇ ਸਕੂਲ ਦੇ ਪ੍ਰਿੰਸੀਪਲ ਸਾਹਿਬਾਨ ਨੂੰ ਤੇ ਜਿਹੜੇ ਆਟੋ ਰਿਕਸ਼ਾ ਵਾਲੇ ਵੀਰ ਹੈ, ਇਹਨਾਂ ਨੂੰ ਬੇਨਤੀ ਹੈ ਕਿ ਪਲੀਜ਼ ਟ੍ਰੈਫਿਕ ਰੂਲਾਂ ਦੀ ਪਾਲਣਾ ਕਰੋ ਤੇ ਆਪਣਾ ਇੰਜੋਏ ਕਰੋ ਤੇ ਕੋਈ ਇਦਾਂ ਦਾ ਕੰਮ ਨਾ ਕਰੋ ਜਿਹਦੇ ਨਾਲ ਕੱਲ੍ਹ ਨੂੰ ਕੋਈ ਅਣਸੁਖਾਵੀਂ ਘਟਨਾ ਜਿਹੜੀ ਹੈ ਵਾਪਰ ਸਕੇ। ਅੱਜ ਅਸੀਂ ਵਾਰਨਿੰਗ ਦੇ ਰਹੇ ਹਾਂ, ਅਗਰ ਇਹ ਨਹੀਂ ਸੁਧਰਨਗੇ ਤੇ ਫਿਰ ਟ੍ਰੈਫਿਕ ਰੂਲ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜਾ ਸਕਦੇ ਹੋ ਜੀ, ਪਲੀਜ਼ ਅੱਗੇ ਤੋਂ ਨਹੀਂ ਇਦਾਂ ਕਰਨਾ। ਜਾਓ ਜੀ।